ਜਿਨੀ ਡਿਠਾ ਮੇਰਾ ਸਤਿਗੁਰ ਭਉ ਕਰ, ਤਿਨ ਕੇ ਸਭ ਪਾਪ ਗਵਾਈ। ਜਿਨ੍ਹਾਂ ਨੇ ਹਿਰਦੇ ਵਿੱਚ ਪਿਆਰ ਰੱਖ ਕੇ ਪਿਆਰੇ ਸਤਿਗੁਰੂ ਦਾ ਦਰਸ਼ਨ ਕੀਤਾ ਹੈ, ਸਤਿਗੁਰੂ ਉਹਨਾਂ ਦੇ ਸਾਰੇ ਪਾਪ ਦੂਰ ਕਰ ਦਿੰਦਾ। ਹਰਿ ਦਰਗਹ ਤੇ ਮੁਖ ਉਜਲੇ ਬਹੁ ਸੋਭਾ ਪਾਈ। ਮਹਾਰਾਜ ਕਹਿੰਦੇ, ਹਰੀ ਦੀ ਦਰਗਾਹ ਵਿੱਚ ਉਹ ਖਿੜੇ ਮੱਥੇ ਜਾਂਦੇ ਹਨ ਤੇ ਉਹਨਾਂ ਦੀ ਬੜੀ ਸੋਭਾ ਹੁੰਦੀ ਹੈ। ਇਹ ਆਪਾਂ ਪੰਕਤੀਆਂ ਕੱਲ੍ਹ ਪੜ੍ਹ ਰਹੇ ਸੀ, ਇੱਥੇ ਸਮਾਪਤੀ ਕਰੀ ਸੀ। ਮਹਾਰਾਜ ਕਹਿੰਦੇ, ਜਨ ਨਾਨਕ ਮੰਗੇ ਧੂੜ ਤਿਨ, ਜੋ ਗੁਰ ਕੇ ਸਿੱਖ ਮੇਰੇ ਭਾਈ। ਮਹਾਰਾਜ ਕਹਿੰਦੇ, ਜੋ ਮੇਰੇ ਵੀਰ ਸਤਿਗੁਰੂ ਦੇ ਇਹੋ ਜਿਹੇ ਸਿੱਖ ਹਨ, ਦਾਸ ਨਾਨਕ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ। ਇੰਨਾ ਸਤਿਕਾਰ ਦਿੰਦੇ ਨੇ ਸਤਿਗੁਰੂ, ਜਿਹੜੇ ਰੱਬ ਦੇ ਪਿਆਰੇ ਨੇ। ਸਤਿਕਾਰ ਦਿੱਤਾ ਕਰਕੇ ਤਾਂ ਹੀ ਇਹ 35 ਮਹਾਂਪੁਰਖਾਂ ਦੀ ਬਾਣੀ ਇਕੱਠੀ ਹੈ ਨਾ। ਨਹੀਂ, ਇਕੱਲੇ ਗੁਰੂ ਨਾਨਕ ਸਾਹਿਬ ਦੀ ਬਾਣੀ ਵੀ ਹੋ ਸਕਦੀ ਸੀ ਗੁਰੂ ਗ੍ਰੰਥ ਸਾਹਿਬ 'ਚ, ਕਿਉਂਕਿ ਰੱਬ ਦੇ ਪਿਆਰਿਆਂ ਦੇ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਿਆਰ ਕਰਦੇ ਸੀ ਤੇ ਤਾਂ ਹੀ 35 ਮਹਾਂਪੁਰਖਾਂ ਦੀ ਬਾਣੀ ਇਕੱਠੀ ਕੀਤੀ ਇੱਕ ਥਾਂ, ਬਰਾਬਰਤਾ ਦਿੱਤੀ ਹੈ ਸਭ ਨੂੰ, ਕਿਉਂਕਿ ਉਹ ਈਰਖਾ ਨਹੀਂ ਰੱਖਦੇ, ਨਿਰਵੈਰ ਹੈ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਹਉ ਆਖ ਸਲਾਹੀ ਸਿਫਤ ਸੱਚ, ਸੱਚ ਸੱਚੇ ਕੀ ਵਡਿਆਈ। ਮਹਾਰਾਜ ਕਹਿੰਦੇ, ਮੇਰੀ ਇਹ ਅਰਦਾਸ ਹੈ ਕਿ ਮੈਂ ਸੱਚੇ ਪ੍ਰਭੂ ਦੀ ਸੱਚੀ ਵਡਿਆਈ ਤੇ ਸੱਚੇ ਗੁਣ ਆਖ ਆਖ ਕੇ ਸਲਾਹਾਂ। ਸਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨ ਪਾਈ। ਮਹਾਰਾਜ ਕਹਿੰਦੇ, ਜਿਸ ਸੱਚੇ ਪ੍ਰਭੂ ਦੀ ਕੋਈ ਮਨੁੱਖ ਕੀਮਤ ਨਹੀਂ ਪਾ ਸਕਿਆ, ਉਹ ਸੱਚਾ ਪ੍ਰਭੂ ਸਲਾਹਣ ਯੋਗ ਹੈ ਤੇ ਉਸ ਦੀ ਵਡਿਆਈ ਕਰਨੀ ਸਦਾ ਨਾਲ ਨਿਭਣ ਵਾਲੀ ਕਾਰ ਹੈ। ਜਿਹਨੂੰ ਆਪਾਂ ਕੰਮ ਕਹਿੰਦੇ ਨੇ ਵੀ ਇਹ ਕੰਮ ਤੇਰੇ ਕੰਮ ਭਾਈ ਨਾਲ ਨਿਭਣ ਵਾਲਾ, ਇਹ ਆਪਾਂ ਆਪਣੇ ਵਾਲੀ ਭਾਸ਼ਾ 'ਚ ਕਰੀਏ, ਸਮਝ ਗਏ ਤਾਂ ਵੀ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ ਤੇ ਗੁਰੂ ਦੇ ਸਨਮੁਖ ਹੋ ਕੇ ਜੀਵਨ ਬਸਰ ਕਰਨਾ, ਇਹ ਆਪਣੇ ਜੀਵ ਆਤਮਾ ਦੇ ਕੰਮ ਆਉਣ ਵਾਲਾ ਕੰਮ ਹੈ, ਨਾਲ ਨਿਭਣ ਵਾਲਾ ਕੰਮ ਆ, ਐਂ ਕਹਿ ਦਿੰਦੇ ਆ। ਸੱਚ ਸੱਚਾ ਰਸ ਜਿਨੀ ਚਖਿਆ, ਸੇ ਤ੍ਰਿਪਤ ਰਹੇ ਅਘਾਈ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਸੱਚੇ ਪ੍ਰਭੂ ਦੇ ਨਾਮ ਦਾ ਸਵਾਦ ਚੱਖਿਆ ਹੈ, ਉਹ ਮਾਇਆ ਵੱਲੋਂ ਤ੍ਰਿਪਤ ਹੋ ਕੇ ਰੱਜੇ ਰਹਿੰਦੇ ਹਨ। ਭੁੱਖੂ ਭੁੱਖੂ ਨਹੀਂ ਕਰਦੇ, ਮੋਹ ਮਾਇਆ ਦੇ ਲਾਲਚ ਦੇ ਵਿੱਚ ਨਹੀਂ ਫਿਰ ਭਟਕਦੇ ਫਿਰਦੇ, ਕਿਉਂਕਿ ਸਬਰ ਸੰਤੋਖ ਆ ਜਾਂਦਾ ਉਹਨਾਂ ਨੂੰ, ਸੰਤੋਖੀ ਹੋ ਜਾਂਦੇ ਨੇ ਵੀ ਜੋ ਪ੍ਰਭੂ ਪਰਮਾਤਮਾ ਨੇ ਦਿੱਤਾ ਉਹਦੇ ਵਿੱਚ ਖੁਸ਼।
ਤੇ ਨਹੀਂ ਹੁਣ ਜ਼ਿਆਦੇ 95-96% ਇਹੀ ਕਹਿ ਲੈਂਦੇ ਆਪਾਂ ਵੀ ਜੋ ਦਿੱਤਾ ਉਹਦੇ ਵਿੱਚ ਖੁਸ਼ ਨਹੀਂ ਹੈ, ਹੋਰ ਤਾਂਘ ਆ, ਹੋਰ ਦੇ ਮਗਰ ਭੱਜਦੇ। ਜੋ ਦਿੱਤੀ ਆ ਪ੍ਰਮਾਤਮਾ ਨੇ ਦਾਤ, ਉਹਦੇ ਵਿੱਚ ਖੁਸ਼ ਨਹੀਂ ਹੈ ਲੋਕ, ਵੀ ਆਹ ਨਹੀਂ ਜੀ ਉਹ ਚਾਹੀਦਾ ਸੀ। ਮਹਾਰਾਜ ਕਹਿੰਦੇ ਫਿਰ ਮਨ ਭੁੱਖੂੰ ਭੁੱਖੂੰ ਨਹੀਂ ਕਰਦਾ, ਰੱਜਿਆ ਰਹਿੰਦਾ, ਤ੍ਰਿਪਤ ਹੋ ਜਾਂਦਾ ਹੈ ਜਦੋਂ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜਦਾ ਹੈ ਮਨੁੱਖ, ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਦੱਸਦੇ ਨੇ, ਇਹ ਹਰ ਰਸ ਸੇਈ ਜਾਣਦੇ, ਜਿਉਂ ਗੁੰਗੇ ਮਠਿਆਈ ਖਾਈ। ਮਹਾਰਾਜ ਕਹਿੰਦੇ ਇਸ ਸਵਾਦ ਨੂੰ ਜਾਣਦੇ ਵੀ ਉਹੀ ਹਨ, ਪਰ ਬਿਆਨ ਨਹੀਂ ਕਰ ਸਕਦੇ। ਜਿਵੇਂ ਗੁੰਗਾ ਮਠਿਆਈ ਖਾਂਦਾ ਹੈ ਤੇ ਸਵਾਦ ਨਹੀਂ ਦੱਸ ਸਕਦਾ, ਇਸੇ ਤਰ੍ਹਾਂ ਬੰਦਗੀ ਕਰਨ ਵਾਲੇ ਉਹਦਾ ਆਨੰਦ ਦੱਸ ਨਹੀਂ ਸਕਦੇ, ਇੰਨਾ ਆਨੰਦ ਹੁੰਦਾ। ਗੁਰ ਪੂਰੇ ਹਰ ਪ੍ਰਭ ਸੇਵਿਆ, ਮਨ ਵਜੀ ਵਧਾਈ। ਮਹਾਰਾਜ ਕਹਿੰਦੇ ਪੂਰੇ ਸਤਿਗੁਰੂ ਦੀ ਰਾਹੀਂ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਜਪਿਆ ਹੈ, ਉਹਨਾਂ ਦੇ ਮਨ ਵਿੱਚ ਉਤਸ਼ਾਹ ਬਣਿਆ ਰਹਿੰਦਾ ਹੈ, ਭਾਵ ਉਹਨਾਂ ਦੇ ਮਨ ਖਿੜੇ ਰਹਿੰਦੇ ਹਨ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਪਾਵਨ ਪਵਿੱਤਰ ਅੰਗ 311 ਤੇ ਸੁਭਾਏਮਾਨ ਸ਼ਲੋਕ ਆ ਜੀ। ਸ਼ਲੋਕ ਮਹੱਲਾ ਚੌਥਾ। ਜਿਨ ਅੰਦਰ ਉਮਰ ਥਲ ਸੇਈ ਜਾਣਨ ਸੂਲੀਆ। ਜਿਵੇਂ ਜਿਨ੍ਹਾਂ ਦੇ ਸਰੀਰ ਵਿੱਚ ਗੁਧਾਣਾ ਫੋੜਾ ਹੋਏ ਹੈ, ਉਹ ਹੀ ਉਸ ਦੀ ਪੀੜਾ ਨੂੰ ਜਾਣਦੇ ਹਨ। ਗੁਧਾਣਾ ਫੋੜਾ ਆਪਾਂ ਇਹ ਕਹਿ ਲਓ ਵੀ ਬਹੁਤ ਜ਼ਿਆਦਾ ਅੰਦਰ ਜਿਹੜਾ ਫੋੜਾ ਨਾ, ਅੰਦਰਲੇ ਪਾਸੇ ਜਾਂ ਰਸੌਲੀ ਦੇ ਰੂਪ ਵਿੱਚ ਕਹਿ ਲਓ, ਉਹਨੂੰ ਤਕਲੀਫ ਜਿਹਨੂੰ ਹੁੰਦੀ ਆ ਉਹੀ ਜਾਣਦਾ। ਮਹਾਰਾਜ ਕਹਿੰਦੇ ਹਰ ਜਾਣੇ ਸੇਈ ਬਿਰਹੋ, ਉਹ ਤਨ ਬਿੱਟੋ ਸਦ ਘੁੰਮ ਘੋਲੀਆ। ਮਹਾਰਾਜ ਕਹਿੰਦੇ ਜਿਵੇਂ ਜਿਹਦੇ ਕੋਈ ਅੰਦਰ ਤਕਲੀਫ ਆ, ਕੋਈ ਫੋੜਾ, ਕੋਈ ਰਸੌਲੀ ਆ ਜਾਂ ਕੈਂਸਰ ਦਾ ਫੋੜਾ ਕਹਿ ਲਓ, ਜਿਹਨੂੰ ਤਕਲੀਫ ਆ ਉਹ ਜਾਣਦਾ ਨਾ। ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਦੇ ਵਿਛੋੜੇ ਨੂੰ ਉਹੀ ਮਨੁੱਖ ਜਾਣਦਾ ਜਿਹਨੂੰ ਉਸ ਦੇ ਵਿਛੋੜੇ ਦਾ ਗਮ ਲੱਗਿਆ ਹੋਇਆ। ਮਹਾਰਾਜ ਕਹਿੰਦੇ ਤਿਵੇਂ ਜਿਨ੍ਹਾਂ ਦੇ ਹਿਰਦੇ ਵਿੱਚ ਵਿਛੋੜੇ ਦਾ ਸੱਲ ਹੈ, ਉਹ ਹੀ ਉਸ ਦੀ ਪੀੜਾ ਨੂੰ ਜਾਣਦੇ ਹਨ ਤੇ ਵਿਛੋੜੇ ਤੋਂ ਪੈਦਾ ਹੋਏ ਪਿਆਰ ਨੂੰ ਵੀ ਉਹੀ ਸਮਝਦੇ ਹਨ। ਮੈਂ ਉਹਨਾਂ ਤੋਂ ਸਦਾ ਸਦਕੇ ਜਾਂਦਾ ਹਾਂ, ਮਹਾਰਾਜ ਕਹਿੰਦੇ ਸਦਾ।
ਹਰ ਮੇਲੋ ਸੱਜਣ ਪੁਰਖ ਮੇਰਾ ਸਿਰ ਤਿਨ ਬਿਟੋਂ ਤਲ ਰੋਲੀਆ, ਤਲ ਰੋਲੀਆ। ਦੁਬਾਰੇ ਫੇਰ ਪੜ੍ਹਦਾ ਜੀ ਪੰਕਤੀ। ਹਰ ਮੇਲੋ ਸੱਜਣ ਪੁਰਖ ਮੇਰਾ ਸਿਰ ਤਿਨ ਬਿਟੋਂ ਤਲ ਰੋਲੀਆ। ਮਹਾਰਾਜ ਕਹਿੰਦੇ, ਹੇ ਹਰੀ, ਮੈਨੂੰ ਕੋਈ ਅਜਿਹਾ ਹੀ ਸੱਜਣ ਮਰਦ ਮਿਲਾ, ਅਜਿਹੇ ਬੰਦਿਆਂ ਦੇ ਦੀਦਾਰ ਦੀ ਖਾਤਰ ਮੇਰਾ ਸਿਰ ਉਹਨਾਂ ਦੇ ਪੈਰਾਂ ਹੇਠ ਰੁਲੇ। ਜਿਵੇਂ ਇੱਕ ਪੰਕਤੀ ਆਪਾਂ ਹੋਰ ਪੜ੍ਹਦੇ ਹੁੰਦੇ ਹਾਂ, ਸੁਪਨੇ ਹੂੰ ਬਰੜਾਏ ਕੇ ਜਿਸ ਮੁਖ ਨਿਕਸੇ RAM, ਉਨਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਇਹਦਾ ਭਾਵ ਇਹ ਸੀ ਵੀ ਜਿਹੜੇ ਪ੍ਰਭੂ ਪਰਮਾਤਮਾ ਦਾ ਨਾਮ ਸੁਪਨੇ ਵਿੱਚ ਬਰੜਾ ਕੇ ਵੀ ਪ੍ਰਭੂ ਪਰਮਾਤਮਾ ਦਾ ਨਾਮ ਲੈਂਦੇ ਆ, ਉਹਨਾਂ ਦੇ ਪੈਰਾਂ ਦੀ ਜੁੱਤੀ ਮੇਰੇ ਤਨ ਦੇ ਚੰਮ ਦੀ ਬਣਾਈ ਜਾਵੇ। ਇੰਨਾ ਸਤਿਕਾਰ ਦਿੰਦੇ ਨੇ ਭਗਤ ਪਿਆਰੇ, ਰੱਬ ਦੇ ਪਿਆਰੇ ਨੇ ਜਿਹੜੇ, ਇੰਨਾ ਸਤਿਕਾਰ ਦਿੰਦੇ ਨੇ ਜਿਹੜਾ ਰੱਬ ਦਾ ਨਾਮ ਲੈਂਦਾ। ਸੁਪਨੇ ਵਿੱਚ ਵੀ ਮਹਾਰਾਜ ਕਹਿੰਦੇ ਜੇ ਬਰੜਾ ਕੇ ਕਹਿ ਦੇਵੇ ਤਾਂ। ਇੱਥੇ ਇਹ ਵੀ ਇਸ ਬੰਦ 'ਚ ਵੀ ਇਹੀ ਦੱਸਿਆ ਮਹਾਰਾਜ ਨੇ ਵੀ ਹੇ ਹਰੀ, ਮੈਨੂੰ ਕੋਈ ਅਜਿਹਾ ਹੀ ਸੱਜਣ ਮਰਦ ਮਿਲਾ, ਅਜਿਹੇ ਬੰਦਿਆਂ ਦੇ ਦੀਦਾਰ ਦੀ ਖਾਤਰ ਮੇਰਾ ਸਿਰ ਉਹਨਾਂ ਦੇ ਪੈਰਾਂ ਹੇਠ ਰੁਲੇ, ਝੁਕੇ ਕਹਿ ਲਓ, ਇੱਥੇ ਰੁਲੇ ਲਿਖਿਆ। ਜੋ ਸਿੱਖ ਗੁਰ ਕਾਰ ਕਮਾਵੇ, ਹਉ ਗੁਲਮ ਤਿਨਾ ਕਾ ਗੋਲੀਆ। ਮਹਾਰਾਜ ਕਹਿੰਦੇ ਜੋ ਸਿੱਖ ਸਤਿਗੁਰੂ ਦੀ ਦੱਸੀ ਹੋਈ ਕਾਰ ਕਰਦੇ ਹਨ, ਮੈਂ ਉਹਨਾਂ ਦੇ ਗੁਲਾਮਾਂ ਦਾ ਗੁਲਾਮ ਹਾਂ, ਨੌਕਰਾਂ ਦਾ ਨੌਕਰ। ਹਰ ਰੰਗ ਚਲੂਲੇ ਜੋ ਰਤੇ, ਤਿਨ ਭਿੰਨੀ ਹਰ ਰੰਗ ਚੋਲਿਆ। ਚੋਲੀਆ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਮਨ ਪ੍ਰਭੂ ਨਾਮ ਦੇ ਗੇੜੇ ਗੂੜ੍ਹੇ ਰੰਗ ਵਿੱਚ, ਜਿਨ੍ਹਾਂ ਦੇ ਮਨ ਪ੍ਰਭੂ ਨਾਮ ਦੇ ਗੂੜ੍ਹੇ ਰੰਗ ਵਿੱਚ ਰੰਗੇ ਹੋਏ ਹਨ, ਉਹਨਾਂ ਦੇ ਚੋਲੇ ਵੀ ਭਾਵ ਸਰੀਰ ਪ੍ਰਭੂ ਦੇ ਪਿਆਰ ਵਿੱਚ ਭਿੱਜੇ ਹੋਏ ਹੁੰਦੇ ਹਨ। ਮਨ ਤਨ ਭਿੱਜ ਜਾਂਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਕਰ ਕਿਰਪਾ ਨਾਨਕ ਮੇਲ ਗੁਰ, ਕਰ ਕਿਰਪਾ ਨਾਨਕ ਮੇਲ ਗੁਰ ਪਹਿ, ਸਿਰ ਵੇਚਿਆ ਮੋਲੀਆ। ਹੇ ਨਾਨਕ, ਉਹਨਾਂ ਨੂੰ ਪ੍ਰਭੂ ਨੇ ਕਿਰਪਾ ਕਰਕੇ ਗੁਰੂ ਨਾਲ ਮਿਲਾਇਆ ਹੈ ਤੇ ਉਹਨਾਂ ਆਪਣਾ ਸਿਰ ਗੁਰੂ ਅੱਗੇ ਵੇਚ ਦਿੱਤਾ, ਵੇਚ ਦਿੱਤਾ ਹੈ। ਵੇਚ ਦਾ ਮਤਲਬ ਵੀ ਹੁਣ ਗੁਰੂ ਤੋਂ ਬਿਨਾਂ ਨਹੀਂ ਕਿਤੇ ਹੋਰ ਝੁਕੇਗਾ ਸਿਰ।
ਤੇ ਗੁਰੂ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਸੁਣਨੀ। ਜੋ ਗੁਰ ਕਹੇ ਸੋਈ ਭਲ ਮਾਨੋ। ਮਹਾਰਾਜ ਨੇ ਲਿਖਿਆ ਵੀ ਜੋ ਗੁਰੂ ਕਹਿੰਦਾ ਉਹੀ ਭਲਾ ਕਰਕੇ ਮੰਨ, ਜੋ ਗੁਰੂ ਕਰਦਾ ਉਹ ਭਲਾ ਕਰਕੇ ਮੰਨ। ਮਹੱਲਾ ਚੌਥਾ। ਔਗਣੀ ਭਰਿਆ ਸਰੀਰ ਹੈ, ਕਿਉ ਸੰਤਾਂ ਨਿਰਮਲ ਹੋਏ, ਕਿਉ ਸੰਤੋ ਨਿਰਮਲ ਹੋਏ। ਮਹਾਰਾਜ ਕਹਿੰਦੇ, ਹੇ ਸੰਤ ਜਨੋ, ਇਹ ਸਰੀਰ ਔਗਣਾਂ ਨਾਲ ਭਰਿਆ ਹੋਇਆ ਹੈ, ਸਾਫ਼ ਕਿਵੇਂ ਹੋ ਸਕਦਾ ਹੈ? ਗੁਰਮੁਖ ਗੁਣ ਬਿਹਾਜੀਏ, ਮਲ ਹਉਮੈ ਕੱਢੇ ਧੋਏ। ਅਗਲੇ ਬੰਦ 'ਚ ਮਹਾਰਾਜ ਨੇ ਜਵਾਬ ਦਿੱਤਾ ਵੀ ਸਤਿਗੁਰੂ ਦੇ ਸਨਮੁਖ ਹੋ ਕੇ ਗੁਣ ਖਰੀਦੇ ਜਾਣ ਤਾਂ ਇਸ ਤਰ੍ਹਾਂ ਮਨੁੱਖਾ ਸਰੀਰ ਵਿੱਚੋਂ ਹਉਮੈ ਰੂਪ ਮੈਲ ਕੋਈ ਧੋ ਕੇ ਕੱਢ ਸਕਦਾ ਹੈ। ਗੁਰੂ ਦਾ ਗਿਆਨ ਹਉਮੈ ਦੀ ਮੈਲ ਸਰੀਰ ਵਿੱਚੋਂ, ਮਨ ਵਿੱਚੋਂ ਗੁਰੂ ਦਾ ਗਿਆਨ, ਗੁਰੂ ਦੇ ਗਿਆਨ ਦਾ ਸ਼ਬਦ ਕੱਢੇਗਾ, ਹੋਰ ਨਹੀਂ ਕੋਈ ਕੱਢ ਸਕਦਾ। ਸਰੋਵਰਾਂ 'ਚ ਚੁੱਭੀਆਂ ਮਾਰਨੀਆਂ ਜਾਂ ਅੱਠ ਸੱਠਾਂ ਦਾ ਇਸ਼ਨਾਨ ਕਰਨਾ, ਉਹਦੇ ਨਾਲ ਤਨ ਤਾਂ ਧੋਤਾ ਜਾ ਸਕਦਾ, ਮਨ ਤਾਂ ਗੁਰੂ ਦੇ ਸ਼ਬਦ ਨਾਲ ਧੋਣਾ ਭਾਈ। ਤਨ ਪਾਣੀ ਨਾਲ ਤੇ ਮਨ ਬਾਣੀ ਨਾਲ ਧੋਤਾ ਜਾਏਗਾ। ਅੱਗੇ ਮਹਾਰਾਜ ਕਹਿੰਦੇ, ਸੱਚ ਵਣਜੇ ਰੰਗ ਸਿਉ ਸੱਚ ਸੌਦਾ ਹੋਏ। ਜੋ ਮਨੁੱਖ ਪਿਆਰ ਨਾਲ ਸੱਚ ਨੂੰ, ਭਾਵ ਸੱਚੇ ਦੇ ਨਾਮ ਨੂੰ ਖਰੀਦਦੇ ਹਨ, ਉਹਨਾਂ ਦਾ ਇਹ ਸੌਦਾ ਸਦਾ ਨਾਲ ਨਿਭਦਾ ਹੈ। ਰਾਸ ਪੂੰਜੀ, ਇਹ ਜੀਵ ਆਤਮਾ ਦੀ ਰਾਸ ਪੂੰਜੀ ਪ੍ਰਭੂ ਪਰਮਾਤਮਾ ਦਾ ਨਾਮ ਹੈ। ਹੋਰ ਆਪਣੀਆਂ ਸਰੀਰਕ ਲੋੜਾਂ ਬਹੁਤ ਸਾਰੇ ਸਾਧਨ ਨੇ, ਆਉਣ ਜਾਣ ਵਾਸਤੇ ਗੱਡੀਆਂ ਮੋਟਰਸਾਈਕਲ ਨੇ, ਰਹਿਣ ਵਾਸਤੇ ਸੋਹਣੇ ਘਰ ਨੇ, ਪਰ ਤਨ 'ਤੇ ਪਾਉਣ ਵਾਸਤੇ ਸੋਹਣੇ ਕੱਪੜੇ ਨੇ, ਸਭ ਕੁਛ ਸੁੱਖ ਸਹੂਲਤਾਂ, ਉਹ ਸਰੀਰ ਦੀਆਂ ਸੁੱਖ ਸਹੂਲਤਾਂ ਨੇ। ਪਰ ਜਿਹੜੀਆਂ ਜੀਵ ਆਤਮਾ ਦੀ ਸੁੱਖ ਸਹੂਲਤ ਬਣਨਾ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨੇ ਬਣਨਾ। ਤੇ ਸਤਿਗੁਰੂ ਆਪਾਂ ਨੂੰ ਨਾਮ ਨਾਲ ਹੀ ਜੋੜਦੇ ਨੇ। ਜਿਹੜਾ ਗੁਰੂ ਦੇ ਦਰਸ਼ਨ ਕਰਦਾ, ਆ ਕੇ ਗੁਰੂ ਦੀ ਗੱਲ ਸੁਣਦਾ, ਚੈਨਲ 'ਤੇ ਵੀ ਸੁਣਨ ਵਾਲੇ ਭੈਣ ਭਰਾ ਨੇ, ਕੋਈ ਗੁਰੂ ਦੀ ਗੱਲ ਸੁਣ ਕੇ ਆਪਣੇ ਜੀਵਨ ਨੂੰ ਸਿੱਧੇ ਰਸਤੇ ਪਾ ਲੈਂਦਾ, ਗੁਰੂ ਦੇ ਕਹੇ ਮੁਤਾਬਕ ਚੱਲਦਾ ਤੇ ਜੀਵਨ ਲੇਖੇ ਵਿੱਚ ਲੱਗ ਗਿਆ, ਤੇ ਜੀਵ ਆਤਮਾ ਦੀ ਰਾਸ ਪੂੰਜੀ ਜਮ੍ਹਾਂ ਹੋ ਰਹੀ ਹੈ ਪ੍ਰਭੂ ਪਰਮਾਤਮਾ ਦੇ ਨਾਮ ਦੀ। ਜੇ ਗੁਰੂ ਦੇ ਆਖੇ ਲੱਗ ਕੇ ਆਪਾਂ ਇਹ ਰਾਸ ਪੂੰਜੀ ਇਕੱਠੀ ਕਰੀਏ ਤਾਂ। ਲੋਕਾਂ ਦੇ ਆਖੇ ਤਾਂ ਬਥੇਰੇ ਆਪਾਂ ਕੰਮ ਕਰਦੇ ਹਾਂ। ਕੋਈ ਕਹਿੰਦਾ ਯਾਰ ਆਹ ਕੰਮ ਨਹੀਂ ਚੱਲਦਾ, ਉਹ ਕਹਿੰਦਾ ਉਹ ਕਰ ਲਾ, ਫਲਾਨਾ ਕੰਮ ਕਰ ਲਾ, ਉਹਦੇ 'ਚ ਚੰਗੀ ਕਮਾਈ ਆ।
ਠੀਕ ਆ ਜੀ, ਉਹ ਸਲਾਹਾਂ ਦੇਣ ਵਾਲੇ ਬਹੁਤ ਨੇ, ਪਰ ਨਾਮ ਦਾ ਖਜ਼ਾਨਾ ਇਕੱਠਾ ਕਰਨ ਵਾਸਤੇ ਸਲਾਹ ਸਾਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਹੀ ਦਿੰਦੀ ਹੈ। ਗੁਰਬਾਣੀ ਨਾਲ ਜੁੜੀਏ, ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰੀਏ, ਮਨੁੱਖਾ ਜਨਮ ਲੇਖੇ ਵਿੱਚ ਲੱਗ ਜੇ ਭਾਈ, ਨਹੀਂ ਤਾਂ ਕੋਈ ਅੰਤ ਨਹੀਂ ਹੈ। ਸਮੁੰਦਰ ਦੇ ਵਿੱਚ ਵੀ ਐਡੇ ਐਡੇ ਜੀਵ ਪਏ ਨੇ ਜਿਨ੍ਹਾਂ ਦੀ ਹਜੇ ਪਛਾਣ ਨਹੀਂ ਹੋਈ। 42 ਲੱਖ ਦੱਸਿਆ ਪਾਣੀ ਦੇ ਵਿੱਚ। ਫਿਰ ਉਹ ਜ਼ਿੰਦਗੀਆਂ ਵੀ ਭੋਗਣੀਆਂ ਪੈਂਦੀਆਂ ਜੀ, ਕਿਉਂਕਿ ਤਰਸ ਕਰਕੇ ਪ੍ਰਭੂ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ। ਨਾਮ ਬਾਣੀ ਨਾਲ ਜੁੜ ਜਾਈਏ ਭਾਈ, ਆਪਣਾ ਆਪ ਤਿਆਗ ਦਈਏ, ਮੈਂ ਮੈਂ ਜੀ ਛੱਡ ਦਈਏ ਵੀ ਮੈਂ ਐਂ ਕਰ ਲੈਣਾ, ਮੈਂ ਉਹ ਕਰ ਲੈਣਾ। ਨਾ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇਹ ਪੰਕਤੀ ਚੱਕ ਲਈਏ ਸਿਰ ਤੇ, ਤੇ ਗੁਰੂ ਦੇ ਆਖੇ ਲੱਗ ਕੇ ਆਪਾਂ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪੀਏ। ਫਿਰ ਮਹਾਰਾਜ ਕਹਿੰਦੇ, ਜਿਹੜਾ ਸੱਚ ਵਣਜੇ ਰੰਗ ਸਿਉ ਸੱਚ ਸੌਦਾ ਹੋਏ, ਜਿਹੜਾ ਸੱਚ ਦਾ ਵਪਾਰੀ ਹੈ, ਮਹਾਰਾਜ ਕਹਿੰਦੇ ਫਿਰ ਤੋਟਾ ਮੂਲ ਨਾ ਆਵੀ, ਲਾਹਾ ਹਰ ਭਾਵੇ ਸੋਏ। ਮਹਾਰਾਜ ਕਹਿੰਦੇ ਇਸ ਸੌਦੇ ਵਿੱਚ ਘਾਟਾ ਕਦੇ ਹੁੰਦਾ ਹੀ ਨਹੀਂ, ਤੇ ਸੌਦੇ ਵਿੱਚੋਂ ਲਾਭ ਇਹ ਮਿਲਦਾ ਹੈ ਕਿ ਪ੍ਰਮਾਤਮਾ ਉਹਨਾਂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ। ਨਾਨਕ ਤਿਨ ਸੱਚ ਵਣਜਿਆ, ਜਿਨ੍ਹਾਂ ਧੁਰ ਲਿਖਿਆ ਪ੍ਰਾਪਤ ਹੋਏ। ਮਹਾਰਾਜ ਕਹਿੰਦੇ, ਹੇ ਨਾਨਕ, ਸੱਚੇ ਨਾਮ ਦੀ ਖਰੀਦ ਉਹ ਮਨੁੱਖ ਕਰਦੇ ਹਨ ਜਿਨ੍ਹਾਂ ਨੂੰ ਇਹ ਸੱਚਾ ਨਾਮ ਮੁੱਢ ਤੋਂ ਕੀਤੇ ਹੋਏ ਭਲੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਹਿਰਦੇ ਵਿੱਚ ਉੱਕਰਿਆ ਹੋਇਆ ਮਿਲਦਾ ਹੈ। ਉੱਕਰੇ ਦਾ ਮਤਲਬ ਸਮਝਦੇ ਨਾ ਆਪਾਂ, ਉੱਗਿਆ ਹੋਇਆ, ਪੁੰਗਰਿਆ ਵੀ ਕਹਿ ਦਿੰਦੇ ਆਪਾਂ। ਪੌੜੀ। ਸਲਾਹੀ ਸੱਚ ਸਲਾਹਣ, ਸੱਚ ਸੱਚਾ ਪੁਰਖ ਨਿਰਾਲੇ। ਮੇਰਾ ਚਿੱਤ ਚਾਹੁੰਦਾ ਹੈ ਕਿ ਜੋ ਨਿਰਾਲਾ ਪੁਰਖ ਸੱਚਾ ਹਰੀ ਹੈ, ਉਹ ਸੱਚੇ ਹਰੀ ਦੀ ਸਿਫਤ ਕਰਾਂ। ਉਸ ਦੀ ਸਿਫਤ ਕੀਤੀ ਹੋਈ ਸਦਾ ਨਾਲ ਨਿਭਦੀ ਹੈ। ਸੱਚ ਸੇਵੀ ਸੱਚ ਮਨ ਵਸੈ, ਸੱਚ ਸੱਚਾ ਹਰ ਰਖਵਾਲੇ। ਚਿੱਤ ਲੋਚਦਾ ਹੈ ਕਿ ਜੋ ਸੱਚਾ ਹਰੀ ਸਭ ਦਾ ਰਾਖਾ ਹੈ, ਉਸ ਦੀ ਸੇਵਾ ਕਰਾਂ। ਲੋਚਦਾ ਮਨ ਜਦੋਂ ਗੁਰੂ ਦੀ ਗੱਲ ਸੁਣਦੇ ਹਾਂ।
ਮਨ ਲੋਚਦਾ, ਪਰ ਇਹ ਕਰਨ ਕਿਉਂ ਨਹੀਂ ਹੁੰਦਾ? ਸਾਨੂੰ ਲੋਭ ਲਾਲਚ ਤੇ ਲੋਕ ਲੱਜਾ ਇਸ ਰਸਤੇ ਤੇ ਤੁਰਨ ਨਹੀਂ ਦਿੰਦੀ। ਮਨ ਲੋਚਦਾ ਜ਼ਰੂਰ ਆ ਜਦੋਂ ਆਪਾਂ ਗੁਰੂ ਦੀ ਗੱਲ ਸੁਣਦੇ ਹਾਂ ਜਾਂ ਗੁਰਮੁਖ ਪਿਆਰਿਆਂ ਨੂੰ ਵੇਖਦੇ ਹਾਂ ਸੇਵਾ ਕਰਦਿਆਂ ਨੂੰ, ਮਨੁੱਖਤਾ ਦੀ ਸੇਵਾ ਕਰਦਿਆਂ ਨੂੰ, ਲੀੜਾ ਕੱਪੜੇ ਦੇ ਨਾਲ ਮਦਦ ਕਰਦਿਆਂ ਨੂੰ, ਪੈਸਿਆਂ ਦੇ ਨਾਲ ਮਦਦ ਕਰਦਿਆਂ ਨੂੰ, ਵੱਡੀ ਤੋਂ ਵੱਡੀ ਆਪਾਂ ਗੱਲ ਕਰਦੇ ਹਾਂ ਤਾਂ ਆਪਣਾ ਵੀ ਮਨ ਲੋਚਦਾ ਗੁਰੂ ਦੀ ਗੱਲ ਸੁਣ ਕੇ ਵੀ ਹਾਂ ਸੱਚੇ ਸਤਿਗੁਰੂ ਤੇਰੀ ਕਿਰਪਾ ਸਦਕਾ ਮੈਂ ਕਰਾਂ। ਪਰ ਸਾਡੇ ਵਿੱਚ ਦੀਵਾਰ ਖੜ੍ਹੀ ਆ ਲੋਭ ਮੋਹ ਦੀ, ਉਹ ਸਾਨੂੰ ਉੱਧਰਲੇ ਰਸਤੇ ਤੁਰਨ ਨਹੀਂ ਦਿੰਦੀ। ਜਦੋਂ ਗੁਰੂ ਦਾ ਗਿਆਨ ਆਪਾਂ ਲੈ ਲਿਆ, ਗੁਰੂ ਦਾ ਗਿਆਨ ਪੱਲੇ ਬੰਨ੍ਹ ਲਿਆ, ਫਿਰ ਉਹ ਦੀਵਾਰਾਂ ਚੱਕੀਆਂ ਜਾਂਦੀਆਂ ਨੇ ਭਾਈ। ਫਿਰ ਤੁਰਦਾ ਇਨਸਾਨ ਸੱਚੇ ਸੌਦੇ ਵੱਲ ਨੂੰ। ਸੱਚਾ ਸੌਦਾ ਕੀ ਹੈ? ਦੁਨੀਆ ਵਿੱਚ ਵਿਚਰਦਿਆਂ ਨੇ ਭਲੇ ਦੇ ਕੰਮ ਕਰਨਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਰਹਿਣਾ, ਗੁਰੂ ਸਿਧਾਂਤ ਤੇ ਚੱਲਣਾ। ਅੱਗੇ ਮਹਾਰਾਜ ਦੱਸਦੇ ਨੇ, ਸੱਚ ਸੇਵੀ ਸੱਚ ਮਨ ਵਸੇ, ਸੱਚ ਸੱਚਾ ਹਰ ਰਖਵਾਲੇ। ਚਿੱਤ ਲੋਚਦਾ ਹੈ ਕਿ ਮੈਂ ਜੋ ਸੱਚਾ ਹਰੀ ਸਭ ਦਾ ਰਾਖਾ ਹੈ ਉਸ ਦੀ ਸੇਵਾ ਕਰਾਂ ਤੇ ਸੱਚਾ ਹਰੀ ਮੇਰੇ ਮਨ ਵਿੱਚ ਨਿਵਾਸ ਕਰੇ। ਸੱਚ ਸੱਚਾ ਜਿਨੀ ਆਰਾਧਿਆ, ਸੇ ਜਾਏ ਰਲੇ ਸੱਚ ਨਾਲੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸੱਚਮੁੱਚ ਸੱਚਾ ਹਰੀ ਸੇਵਿਆ ਹੈ ਉਹ ਉਸ ਸੱਚੇ ਦੇ ਨਾਲ ਜਾ ਰਲੇ ਹਨ। ਆ 35 ਮਹਾਂਪੁਰਖ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਰਲੇ ਹੋਏ ਨੇ। ਇੱਕ ਮੈਂ ਕਹਿ ਇਹਨਾਂ ਦੀ ਗੱਲ ਰਲੀ ਚੱਲਦੀ ਆ, ਜੇ ਬਾਹਰੀ ਜੀ ਗੱਲ ਕਰੀਏ ਆਪਾਂ, ਇਹਨਾਂ ਦੀ ਰਲੀ ਮਿਲੀ ਗੱਲ ਚੱਲਦੀ ਆ ਜੀ। ਭਗਤ ਪਿਆਰਿਆਂ ਦੀ ਤੇ ਪ੍ਰਭੂ ਪਰਮਾਤਮਾ ਦੀ ਰਲੀ ਚੱਲਦੀ ਹੈ। ਜੋ ਪਰਮਾਤਮਾ ਕਰਦਾ ਭਗਤ ਪਿਆਰੇ ਵੀ ਉਹਦੇ ਬਰਾਬਰਤਾ ਦੀ ਹਾਸਲ ਕਰ ਲੈਂਦੇ ਆ, ਬਰਾਬਰਤਾ ਉਹਦੀ ਹਾਸਲ ਕਰ ਲੈਂਦੇ, ਪਰ ਭਗਤ ਪਿਆਰੇ ਆ ਜਿਹੜੇ ਉਹਦੇ ਕੀਤੇ ਕਰਾਏ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦਿੰਦੇ। ਬਿਨਾਂ ਜੋ ਕਰੇ ਕਰਾਏ ਆਪੇ ਆਪ, ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਦਿੰਦੇ। ਜਿਹੜੇ ਰੱਬ ਦੇ ਪਿਆਰੇ ਨੇ, ਭਗਤ ਪਿਆਰੇ ਨੇ, ਕਰਾਮਾਤਾਂ ਕਰੇ ਗੁਰੂ ਘਰ ਦੇ ਵਿੱਚ ਕਿਹੜਾ ਨਾਂ ਦਿਖਾਈਆਂ ਜਾਂਦੀਆਂ, ਪਰ ਗੁਰੂ ਘਰ ਨੇ ਗੁਰੂ ਨਾਨਕ ਸਾਹਿਬ ਤੋਂ ਦਸ਼ਮੇਸ਼ ਪਿਤਾ ਤੱਕ ਕੋਈ ਕਰਾਮਾਤ ਨਹੀਂ ਦਿਖਾਈ, ਕਿਉਂਕਿ ਉਹ ਆਪਣੇ ਪ੍ਰਭੂ ਪਰਮਾਤਮਾ ਦਾ, ਆਪਣੇ ਮਿੱਤਰ ਦਾ ਹੀ ਕਹਿਣੇ ਵਿੱਚ ਰਹੇ, ਭਾਣੇ ਵਿੱਚ ਉਹਦੇ ਕੀਤੇ ਨੂੰ ਸੱਤ ਕਰਕੇ ਮੰਨਿਆ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਪੰਜਵੇਂ ਪਾਤਸ਼ਾਹ ਫਿਰ ਦੇਖੋ ਕਿੰਨੇ ਤਸੀਹੇ ਦਿੱਤੇ ਗਏ, ਤੱਤੀਆਂ ਤਵੀਆਂ 'ਤੇ ਬਿਠਾਏ ਗਏ, ਠੀਕ ਹੈ ਜੀ। ਦੇਗਾਂ ਵਿੱਚ ਉਬਾਲਿਆ ਗਿਆ ਗੁਰੂ ਸਾਹਿਬ ਨੂੰ ਪਹਿਲਾਂ, ਪੰਜਵੇਂ ਪਾਤਸ਼ਾਹ ਨੂੰ ਵੀ ਦੇਗ ਵਿੱਚ ਉਬਾਲਿਆ ਗਿਆ ਸੀ। ਤੱਤੀਆਂ ਤਵੀਆਂ 'ਤੇ ਬਿਠਾਇਆ ਗਿਆ, ਤੱਤੀ ਰੇਤ ਰੇਤਾ ਸਿਰ 'ਤੇ ਪਾਈ ਗਈ, ਫਿਰ ਠੰਡੇ ਪਾਣੀ ਵਿੱਚ ਡੁਬੋਇਆ ਗਿਆ। ਇਹ ਤਸੀਹੇ ਦਿੱਤੇ ਗਏ, ਫਿਰ ਵੀ ਸਤਿਗੁਰਾਂ ਨੇ ਤੇਰਾ ਭਾਣਾ ਮੀਠਾ ਲਾਗੇ ਹਰ ਨਾਨਕ ਨਾਮ ਪਦਾਰਥ ਮੰਗੇ ਦਾ ਹੀ ਨਾਅਰਾ ਲਾਇਆ। ਗਿਲਾ ਨਹੀਂ ਕੀਤਾ, ਉਹਦੇ ਕੀਤੇ 'ਚ ਦਖਲਅੰਦਾਜ਼ੀ ਨਹੀਂ ਦਿੱਤੀ ਵੀ ਕੋਈ ਨਾ ਤੇਰਾ ਭਾਣਾ। ਦਸਵੇਂ ਤੱਕ ਵੀ ਜਾ ਕੇ ਭਾਣਾ ਹੀ ਮੰਨਿਆ। ਜ਼ੁਲਮ ਨਾਲ ਟੱਕਰ ਜ਼ਰੂਰ ਲਈ ਆ, ਪਰ ਭਾਣੇ 'ਚ ਰਹੇ ਵੀ ਜੋ ਹੋਣਾ ਤੇਰੇ ਭਾਣੇ ਅੰਦਰ ਹੀ ਹੋਣਾ। ਦਖਲਅੰਦਾਜ਼ੀ ਨਹੀਂ ਕਰਦੇ ਜੀ ਰੱਬ ਦੇ ਪਿਆਰੇ, ਪ੍ਰਭੂ ਪਰਮਾਤਮਾ ਦੇ ਕੀਤੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ ਵੀ ਠੀਕ ਆ ਮਿੱਤਰਾ, ਜੋ ਤੂੰ ਕਰਦਾ ਠੀਕ ਆ, ਤੂੰ ਸੱਚਾ ਮਿੱਤਰ ਆ ਸਾਡਾ। ਜਿਹਨੇ ਪ੍ਰਭੂ ਪਰਮਾਤਮਾ ਨੂੰ ਸੱਚਾ ਮਿੱਤਰ ਬਣਾ ਲਿਆ, ਉਹ ਫਿਰ ਉਹਦੇ ਕੀਤੇ ਦੇ ਵਿੱਚ ਖੁਸ਼ ਆ, ਕਿੰਤੂ ਪਰੰਤੂ ਨਹੀਂ ਕਰਦਾ। ਤੇ ਹੁਣ ਵਾਲਾ ਹਿਸਾਬ ਕੁਛ ਹੋਰ ਆ। ਹੁਣ ਵਾਲਾ ਕਹਿੰਦਾ ਮੈਂ ਹੁਣ ਮੀਂਹ ਪਵਾ ਦੂੰ ਤੇ ਮੈਂ ਮੀਂਹ ਰੋਕ ਦੂੰ ਪੈਣਾ, ਮੈਂ ਗੜੇ ਵੀ ਬੰਨ੍ਹ ਦੂੰ, ਕਹਿੰਦਾ ਮੈਂ ਗੜੇ ਨਹੀਂ ਪੈਣ ਦਿੰਦਾ ਤੁਹਾਡੇ ਪਿੰਡ 'ਚ। ਇਹ ਹੁੰਦਾ ਜੀ, ਹੁਣ ਵਾਲੇ ਰੱਬ ਦੇ ਸ਼ਰੀਕ ਬਣੇ ਬੈਠੇ ਨੇ। ਇਹ ਸੱਚ ਆ ਗੱਲ। ਕਹਿੰਦਾ ਮੈਂ ਐਂ ਕਰ ਦੂੰਗਾ, ਮੈਂ ਓਂ ਕਰ ਦੂੰਗਾ, ਜਾਣੀ ਕਿ ਕੁਦਰਤ ਦੇ ਨਾਲ ਟੱਕਰ। ਕੁਦਰਤ ਦੇ ਨਾਲ ਟੱਕਰ ਕਿੱਥੇ ਚੱਲਦੀ ਆ ਸੱਜਣਾ? ਕੀੜੀ ਦੀ ਸਮੁੰਦਰ ਨਾਲ ਕੀ ਟੱਕਰ ਹੈ? ਕਾਹਨੂੰ ਐਵੇਂ ਭੁਲੇਖੇ 'ਚ ਬੈਠਾ? ਰੱਬ ਦੇ ਸ਼ੁਕਰ ਵਿੱਚ ਰਹਿ, ਸ਼ੁਕਰਾਨੇ 'ਚ ਰਹਿ, ਜੋ ਕਰੇ ਕਰਾਵੇ ਆਪੇ ਆਪ। ਮਾਨੁਖ ਕੇ ਕਿਛ ਨਾਹੀ ਹਾਥ। ਗੁਰਬਾਣੀ ਦਾ ਫੈਸਲਾ ਵੀ ਮਨੁੱਖ ਦੇ ਹੱਥ ਵਿੱਚ ਨਹੀਂ ਹੈ ਕੁਛ, ਕਰਨ ਯੋਗ ਮਨੁੱਖ ਨਹੀਂ ਹੈ। ਹਾਂ, ਮਨੁੱਖ ਨੂੰ ਇੰਨਾ ਕੁ ਦਿੱਤਾ ਸਤਿਗੁਰੂ ਨੇ ਵੀ ਤੈਨੂੰ ਸੋਹਣਾ ਸੁੰਦਰ ਸਰੀਰ ਦਿੱਤਾ, ਹੱਥ ਪੈਰ ਦਿੱਤੇ ਨੇ ਤੇ ਆਪਦੀ ਸੱਚੀ ਸੁੱਚੀ ਕਿਰਤ ਕਮਾਈ ਕਰ। ਜੋ ਪਰਮਾਤਮਾ ਨੇ, ਕੁਦਰਤ ਨੇ ਤੇਰਾ ਨਿਯਮ ਤੈਨੂੰ ਦਿੱਤਾ ਹੈ, ਉਸ ਨਿਯਮ ਮੁਤਾਬਕ ਆਪਣਾ ਜੀਵਨ ਬਸਰ ਕਰ। ਬੋਲ ਸਕਦਾ ਤੂੰ, ਗੁਰਬਾਣੀ ਗਾ ਸਕਦਾ, ਕੀਰਤਨ ਗਾ ਸਕਦਾ, ਕਥਾ ਕੀਰਤਨ ਸੁਣ ਸੁਣਾ ਸਕਦਾ, ਆਪਣੇ ਕਾਰੋ ਵਿਹਾਰ ਕਰ ਸਕਦਾ, ਇੰਨਾ ਦਿਮਾਗ ਤੈਨੂੰ ਦਿੱਤਾ, ਬਹੁਤ ਕੁਛ ਵੱਡੀ ਦਾਤ ਦਿੱਤੀ ਆ ਗੁਰੂ ਨੇ। ਉਹਦੇ ਸ਼ੁਕਰਾਨੇ 'ਚ ਰਹਿ, ਉਹਦਾ ਸ਼ਰੀਕ ਨਾ ਬਣ ਕੇ ਬੈਠ ਵੀ ਮੈਂ ਕਰ ਦੂੰ, ਮੈਂ ਗੜੇ ਵੀ ਬੰਨ੍ਹ ਦੂੰ, ਮੈਂ ਮੀਂਹ ਵੀ ਪਵਾ ਦੂੰਗਾ ਤੇ ਮੀਂਹ ਹਟਾ ਵੀ ਦੂੰ। ਕਿਸੇ ਦੇ ਹੱਥ ਵਿੱਚ ਭਾਈ ਤਾਕਤ ਨਹੀਂ ਇਹ, ਇਹ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ ਤੇ ਕੁਦਰਤ ਤੇ ਕਾਦਰ ਮਿਲ ਕੇ ਕੰਮ ਕਰਦੇ ਨੇ। ਇਹ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਪਰਸੋਂ ਵੀ ਕੁਦਰਤ ਤੇ ਕਾਦਰ ਮਿਲ ਕੇ ਹੀ ਸ੍ਰਿਸ਼ਟੀ ਨੂੰ ਚਲਾ ਰਹੇ ਹਨ, ਜਾਂ ਐਂ ਕਹਿ ਰਹੇ ਨੇ ਵੀ ਸ੍ਰਿਸ਼ਟੀ ਚੱਲ ਰਹੀ ਆ ਕਾਦਰ ਤੇ ਕੁਦਰਤ ਦੇ ਨਿਯਮ ਵਿੱਚ। ਅੱਗੇ ਮਹਾਰਾਜ ਦੱਸਦੇ ਨੇ, ਸੱਚ ਸੱਚਾ ਜਿਨੀ ਅਰਾਧਿਆ, ਸੇ ਜਾਏ ਰਲੇ ਸੱਚ ਨਾਲੇ। ਇਹ ਆਪਾਂ ਗੱਲ ਸੁਣ ਲਈ, ਸਮਝ ਲਈ ਆਪਾਂ ਵੀ ਉਹ ਰਲੇ ਆ ਨਾਲ, ਪ੍ਰਭੂ ਪਰਮਾਤਮਾ ਦਾ ਰੂਪ ਹੀ ਹੋ ਗਏ। ਸੱਚ ਸੱਚਾ ਜਿਨੀ ਨਾ ਸੇਵਿਆ। ਹੁਣ ਇੱਥੇ ਲਿਖਿਆ ਮਹਾਰਾਜ ਨੇ, ਸੱਚ ਸੱਚਾ ਜਿਨੀ ਨਾ ਸੇਵਿਆ, ਜਿਨ੍ਹਾਂ ਨੇ ਸੇਵਿਆ ਹੀ ਨਹੀਂ ਪ੍ਰਭੂ ਪਰਮਾਤਮਾ ਨੂੰ, ਸੇ ਮਨਮੁਖ ਮੂੜ ਬੇਤਾਲੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸੱਚੇ ਹਰੀ ਨੂੰ ਨਹੀਂ ਸੇਵਿਆ, ਉਹ ਮਨੁੱਖ ਮੂਰਖ ਤੇ ਬੇਤਾਲੇ ਹਨ, ਭੂਤਨੇ ਹਨ। ਬੇਤਾਲਿਆ ਕਹਿੰਦੇ ਭੂਤਨੇ ਨੂੰ ਕਹਿੰਦੇ ਆ ਬੇਤਾਲਾ। ਭੂਤਨੇ ਨੂੰ ਕੋਈ ਪਤਾ ਨਹੀਂ ਨਾ ਹੁੰਦਾ, ਨਾ ਘਰ ਦੇ ਦੀ ਪਰਖ, ਨਾ ਬਾਹਰਲੇ ਦੀ ਪਰਖ। ਬੇਤਾਲਾ ਤਾਂ ਕੁਛ ਵੀ ਨਹੀਂ ਹੁੰਦਾ, ਕੁਛ ਵੀ ਚੰਗਾ ਨਹੀਂ ਹੁੰਦਾ ਬੇਤਾਲਾ ਤਾਂ। ਤਾਲ ਦੇ ਵਿੱਚ ਤਬਲਾ ਨਾ ਵੱਜੇ ਨਾ, ਆਪਾਂ ਜੋੜੀ ਵਜਾਉਂਦੇ ਆ ਜਦੋਂ ਕੀਰਤਨ ਕਰਨ ਵਾਲੇ ਵੀਰ, ਉਹਨਾਂ ਕੋਲ ਇੱਕ ਥੌੜੀ ਹੁੰਦੀ ਆ, ਥੌੜੀ ਮਾਰਦਾ ਉਹ। ਉਹਨੂੰ ਪੁੱਛਿਆ ਗਿਆ ਵੀ ਇਹ ਕੀ? ਕਹਿੰਦਾ ਸੁਰ ਵਿੱਚ ਨਹੀਂ ਸੀਗੀ। ਵੀ ਫਿਰ ਸੁਰ 'ਚ ਕਰਨ ਵਾਸਤੇ ਤਾਂ ਥੌੜੀ ਪੈਂਦੀ ਆ ਭਾਈ, ਬੇਸੁਰੇ ਦੇ ਤਾਂ ਥੌੜੀਆਂ ਪੈਂਦੀਆਂ। ਇੱਥੋਂ ਆਪਾਂ ਸਿੱਖਿਆ ਲੈ ਲਈਏ, ਬੇਸੁਰੇ ਦੇ ਥੌੜੀਆਂ ਪੈਂਦੀਆਂ। ਜੇ ਆਪਾਂ ਵੀ ਗੁਰੂ ਦੇ ਗਿਆਨ ਤੋਂ ਵਾਂਝੇ ਆ, ਗੁਰੂ ਦੇ ਕਹੇ ਨਹੀਂ ਲੱਗਦੇ, ਪਰਮਾਤਮਾ ਦੇ ਨਾਮ ਤੋਂ ਖੁੰਝੇ ਹੋਏ ਇੱਧਰ ਉੱਧਰ ਤੁਰੇ ਫਿਰਦੇ ਆ, ਫਿਰ ਤਾਲੋਂ ਖੁੰਝੀ ਡੂਮਣੀ ਕਰੇ ਆਲਮ ਟੋਲ। ਇਹ ਪੁਰਾਣੀ ਜਿਹੀ ਕਹਾਵਤ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਡੂਮਣੇ ਦੀ ਮਾਖੋ ਦੀ ਮੱਖੀ, ਡੂਮਣੇ ਦੀ ਮੱਖੀ ਜਦੋਂ ਆਪਦੇ ਝੁੰਡ ਵਿੱਚੋਂ ਵਿਛੜ ਜਾਂਦੀ ਹੈ ਨਾ, ਉਹ ਕੰਧਾਂ ਕੋਲਿਆਂ 'ਚ ਵੱਜ ਕੇ ਹੀ ਮਰ ਜਾਂਦੀ ਹੈ। ਜੇ ਆਪਦੇ ਝੁੰਡ ਦੇ ਵਿੱਚ ਹੋਵੇ ਤਾਂ ਆਪਦੇ ਟਿਕਾਣੇ ਲੱਗ ਜਾਂਦੀ ਹੈ ਜਾ ਕੇ, ਜਿੱਥੇ ਵੀ ਮੰਜ਼ਿਲ ਹੁੰਦੀ ਹੈ ਉਹਨਾਂ ਦੀ, ਜਾਣਾ ਹੁੰਦਾ ਜਿੱਥੇ। ਆਪਾਂ ਦੇਖਦੇ ਹੀ ਹਾਂ ਕਈ ਮੱਖੀਆਂ ਖੁੰਝੀਆਂ ਹੁੰਦੀਆਂ ਤੇ ਛਿੰਕਾਂ 'ਤੇ ਹੀ ਮਰ ਜਾਂਦੀਆਂ ਪਾਣੀ ਪੂਣੀ ਦੇ ਵਿੱਚ ਡੁੱਬ ਕੇ ਹੀ, ਕੰਧਾਂ ਕੋਲਿਆਂ 'ਚ ਵੱਜ ਕੇ ਹੀ। ਇਸੇ ਤਰ੍ਹਾਂ ਹੀ ਭਾਈ ਜੇ ਤੂੰ ਆਪਦੇ ਗੁਰੂ ਸਿਧਾਂਤ ਨਾਲੋਂ ਟੁੱਟ ਗਿਆ, ਪਰਮਾਤਮਾ ਦੇ ਨਾਮ ਨਾਲੋਂ ਵਿਛੜਿਆ ਰਿਹਾ, ਤਾਂ ਫਿਰ ਖੱਡਿਆਂ 'ਚ ਹੀ ਠੇਡੇ ਖਾਂਦਾ ਮਰ ਜਾਏਗਾ। ਜਿਵੇਂ ਸਮੁੰਦਰ ਦੀ ਲਹਿਰ ਆਉਂਦੀ ਆ ਸਮੁੰਦਰ ਦੇ ਵਿੱਚੋਂ, ਆਪਾਂ ਦੇਖਦੇ ਹਾਂ ਨਾ, ਨੈੱਟ 'ਤੇ ਵੇਖਦੇ ਹਾਂ, ਚਲੋ ਉੱਦਾਂ ਸਮੁੰਦਰ 'ਤੇ ਜਾਣ ਵਾਲੇ ਵੀ ਦੇਖ ਲੈਂਦੇ, ਆਪਾਂ ਨੈੱਟ 'ਤੇ ਵੇਖ ਲੈਂਦੇ ਹਾਂ। ਜਿਹੜੀ ਸਮੁੰਦਰ ਦੇ ਵਿੱਚੋਂ ਲਹਿਰ ਉੱਠ ਕੇ ਸਮੁੰਦਰ ਦੇ ਵਿੱਚ ਹੀ ਮੁੜ ਗਈ, ਉਹ ਸਮੁੰਦਰ ਦਾ ਰੂਪ ਹੀ ਹੋ ਜਾਂਦੀ ਹੈ। ਤੇ ਜਿਹੜਾ ਉਹ ਸਮੁੰਦਰ ਦੀ ਲਹਿਰ ਵਿੱਚੋਂ ਬੁੜਕ ਕੇ ਪਾਣੀ ਟੋਇਆਂ ਟਿੱਬਿਆਂ 'ਚ ਜਾ ਵੜਿਆ, ਨਾਲੀਆਂ 'ਚ ਪੈ ਗਿਆ, ਤੇ ਫਿਰ ਉੱਥੇ ਸੁੱਕ ਸੜ ਕੇ ਮੱਚ ਜਾਂਦਾ। ਇਹੀ ਹਿਸਾਬ ਆ ਭਾਈ, ਇੱਥੋਂ ਸਿੱਖਿਆ ਲੈ ਲਈਏ। ਜੇ ਆਪਾਂ ਗੁਰੂ ਦੇ ਗਿਆਨ ਨਾਲੋਂ ਟੁੱਟੇ ਨੇ ਨਾ, ਐਵੇਂ ਉੱਧਰ ਉੱਧਰ ਹੀ ਫਿਰਦੇ ਰਹੇ ਗੇੜੀਆਂ ਖਾਂਦੇ, ਤੇ ਰੁਲ ਖੁਲ ਕੇ ਮਰ ਜਾਂਗੇ ਭਾਈ, ਜੀਵਨ ਲੇਖੇ ਵਿੱਚ ਨਹੀਂ ਲੱਗਣਾ। ਇਹ ਲਹਿਰ ਉੱਠੀ ਆ ਸਮੁੰਦਰ ਵਿੱਚੋਂ, ਅਕਾਲ ਪੁਰਖ ਵਾਹਿਗੁਰੂ ਸਮੁੰਦਰ ਵਿੱਚੋਂ ਇਹ ਮਨੁੱਖਾ ਸਰੀਰ ਦੀ ਲਹਿਰ ਮਿਲੀ ਆ। ਇਹ ਉਹਦਾ ਨਾਮ ਨਾਲ ਜੁੜੀ ਰਹੇ ਤਾਂ ਵਿੱਚੇ ਹੀ ਮੁੜ ਗਈ ਤਾਂ ਉਹਦਾ ਹੀ ਰੂਪ ਹੋ ਜਾਏਗੀ।
ਕਹਿਣ ਦਾ ਭਾਵ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲਾ ਜੀਵ ਪ੍ਰਭੂ ਪਰਮਾਤਮਾ ਦਾ ਰੂਪ ਹੀ ਹੋ ਜਾਂਦਾ। ਤੇ ਨਹੀਂ ਫਿਰ ਟੋਏ ਟਿੱਬੇ ਕਿਹੜੇ ਨੇ? ਟੇਢੀਆਂ ਮੇਢੀਆਂ ਜੂਨੀਆਂ, ਡੱਡੂ, ਕੱਛੂ, ਮੱਛੀ, ਮੱਛਰ, ਮੱਖੀ, ਕਾਗ, ਕੁੱਤੇ, ਸੂਰ, ਗਧੇ, ਫਿਰ ਇਹ ਜੂਨੀਆਂ, ਫਿਰ ਇਹ ਟੋਇਆਂ ਟਿੱਬਿਆਂ ਦੇ ਵਿੱਚ ਜੀਵਨ ਪੈ ਜਾਏਗਾ ਭਾਈ। ਸੁੱਕ ਸੜ ਕੇ ਕੁਰਲਾਉਂਦਾ ਹੀ ਆਪਣਾ ਜੀਵਨ ਬਸਰ ਕਰੇਗਾ, ਮਰਦਾ ਜੰਮਦਾ ਰਹੇਗਾ। ਜੇ ਨਾਮ ਨਾਲ ਜੁੜੇ ਰਹੇ ਗੁਰੂ ਦੀ ਕਿਰਪਾ ਸਦਕਾ, ਤਾਂ ਗੁਰੂ ਦਾ ਰੂਪ ਹੀ ਹੋ ਜਾਏਗਾ ਇਹ ਜੀਵਨ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਨਾ ਲੜੀਵਾਰ ਗੁਰਬਾਣੀ ਦੀ ਵਿਚਾਰ ਕਰ ਰਹੇ ਹਾਂ, ਗੁਰੂ ਦੀ ਕਿਰਪਾ ਸਦਕਾ ਕਰ ਰਹੇ ਹਾਂ, ਗੁਰੂ ਕਰਾ ਰਿਹਾ। ਜੇ ਆਈਂ ਕਿਤੇ ਆਪਾਂ ਸਮਝੀ ਚੱਲ ਗਏ ਬਾਣੀ, ਅੱਜ ਹੋਰ ਕੱਲ੍ਹ ਹੋਰ, ਹੌਲੀ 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 ਆਪਣਾ ਪ੍ਰਭਾਵ ਇਹਨੇ ਛੱਡ ਦੇਣਾ ਤੇ ਜੀਵਨ ਆਪਣਾ ਸਵਰ ਜਾਣਾ। ਤੇ ਜੇ ਭਾਈ ਆਪਾਂ ਇਹ ਤੋਂ ਟੁੱਟੇ ਰਹੇ, ਫਿਰ ਉਹ ਜਿਵੇਂ ਆਪਾਂ ਸਮੁੰਦਰ ਦੀ ਲਹਿਰ ਵਾਲੀ ਗੱਲ ਕਰੀ ਆ ਜਾਂ ਡੂਮਣੇ ਦੀ ਮੱਖੀ ਵਾਲੀ ਗੱਲ ਕਰੀ ਆ, ਜੇ ਆਪਾਂ ਆਪਦੇ ਮੂਲ ਨਾਲੋਂ ਖੁੰਝ ਗਏ ਤਾਂ ਫੇਰ ਭਾਈ ਰੁਲ ਖੁਲ ਕੇ ਸਾਡਾ ਜੀਵਨ ਲੰਘਦਾ ਰਹਿਣਾ। ਕਿਤੇ ਕੋਈ ਸਰੀਰ ਮਿਲ ਗਿਆ, ਕਿਤੇ ਕੋਈ ਸਰੀਰ ਮਿਲ ਗਿਆ, ਰੁਲਦਾ ਖੁਲਦਾ ਹੀ ਸਰੀਰ ਦੁਖੀ ਹੁੰਦਾ ਹੋਇਆ ਹੀ ਜੀਵਨ ਬਸਰ ਹੋਏਗਾ। ਕਿਉਂਕਿ ਜੀਵ ਆ ਜਿਹੜਾ, ਆਪਾਂ ਹੁਣ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਜਿਵੇਂ ਹੁਣ ਆਪਾਂ ਨੂੰ ਪਤਾ, ਆਪਾਂ ਨੂੰ ਜਾਣਦੇ ਹਾਂ ਵੀ ਆਪਾਂ ਬੈਠੇ ਹਾਂ ਭਾਈ, ਗੁਰੂ ਦੀ ਗੱਲਬਾਤ ਸੁਣਦੇ ਹਾਂ, ਆਪਾਂ ਨੂੰ ਪਤਾ ਨਾ। ਇਸੇ ਤਰ੍ਹਾਂ ਹੀ ਜਦੋਂ ਹੋਰ ਸਰੀਰ ਮਿਲਣਾ, ਕੋਈ ਪਸ਼ੂ ਦਾ, ਪੰਛੀ ਦਾ, ਪਤਾ ਉਹਨੂੰ ਵੀ ਆ, ਕਿਉਂਕਿ ਜੀਵ ਆਤਮਾ ਤਾਂ ਇੱਕੋ ਹੀ ਆ ਜੀ, ਸਰੀਰ ਵੱਖਰੇ ਵੱਖਰੇ ਨੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਇੱਥੇ ਹੀ ਆਪਾਂ ਸਮਾਪਤੀ ਕਰ ਦਿੰਦੇ ਹਾਂ ਤੇ ਕੱਲ੍ਹ ਨੂੰ ਆਪਾਂ ਇੱਥੋਂ ਹੀ ਪੜ੍ਹਾਂਗੇ। ਸੱਚ ਸੱਚਾ ਜਿਨੀ ਨਾ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਵੀ ਬੇਤਾਲਾ ਜੀਵਨ ਸੁਰ ਵਿੱਚ ਆਊਗਾ ਕਦੋਂ? ਉਹ ਆਲ ਪਤਾਲ ਮੂੰਹੋਂ ਬੋਲਦੇ, ਜਿਉ ਪੀਤੇ ਮਧ ਮਤਵਾਲੇ। ਸ਼ਰਾਬ ਪੀਣ ਵਾਲਾ ਬੰਦਾ ਅਬਾ ਤਬਾ ਬੋਲਦਾ ਰਹਿੰਦਾ, ਗਾਲੀ ਗਲੋਚ ਵੀ ਕਰਦਾ। ਇਹਨਾਂ ਨੂੰ ਪੰਕਤੀਆਂ ਨੂੰ ਆਪਾਂ ਕੱਲ੍ਹ ਵਿਚਾਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ